ਅੱਜ ਪਿੰਡ ਸਮਸਪੁਰ ਵਿਖੇ, ਜੋ ਸਮਰਾਲੇ ਦੇ ਨੇੜੇ ਪੈ ਜਾਂਦਾ ਵਾ, ਉੱਥੇ ਕਬੱਡੀ ਦਾ ਟੂਰਨਾਮੈਂਟ ਹੋਇਆ। ਇਸ ਕਬੱਡੀ ਦੇ ਟੂਰਨਾਮੈਂਟ ਵਿੱਚ ਵਧੇਰੇ ਸਹਿਯੋਗ Human rights welfare society ਨੇ ਦਿੱਤਾ। ਨਾਲ ਹੀ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਬਹੁਤ ਹੀ ਸਫਲ ਰਿਹਾ। ਇਸ ਟੂਰਨਾਮੈਂਟ ਦੀ ਸ਼ੁਰੂਆਤ ਭਾਈ ਸਾਹਿਬ ਨੇ ਅਰਦਾਸ ਕਰਕੇ ਕੀਤੀ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ। ਹੋਰ ਸਾਨੂੰ ਇਸ ਦੀ ਵਧੇਰੇ ਜਾਣਕਾਰੀ ਗੁਰਦੀਪ ਸਿੰਘ ਮਦਨ ਤੇ ਉਹਨਾਂ ਦੇ ਸਾਥੀਆਂ ਨੇ ਦਿੱਤੀ। ਆਓ ਸੁਣਦੇ ਹਾਂ ਹੁਣ ਗੁਰਦੀਪ ਸਿੰਘ ਮਦਨ ਜੀ ਨੂੰ।
ਅੱਜ ਸਾਡੇ ਮਨੁੱਖੀ ਅਧਿਕਾਰ social wellfare association Punjab Bharat ਦੀ ਸਾਰੀ ਸਮੁੱਚੀ ਟੀਮ, ਆਪ ਜੀ ਦਾ ਦਾਸ ਗੁਰਦੀਪ ਸਿੰਘ ਮਦਨ ਕੌਮੀ ਪ੍ਰਧਾਨ ਅਤੇ ਮੇਰੇ ਨਾਲ ਸਾਡੇ ਕੌਮੀ ਪ੍ਰਧਾਨ ਇਸਤਰੀ ਵਿੰਗ ਇੰਡੀਆ ਦੇ ਤੇ ਪੰਜਾਬ ਪ੍ਰਧਾਨ ਸੁਨੀਤਾ ਸਾਹਨੇਵਾਲ ਤੇ ਰਜਿੰਦਰ ਕੌਰ ਪਨਾਗ ਜੀ ਤੇ ਬਾਕੀ ਸਾਰੀ ਸਾਡੀ ਸਮੁੱਚੀ ਟੀਮ ਇੱਥੇ ਪਹੁੰਚੀ ਆ। ਅੱਜ ਜਿਹੜੇ ਕਿ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂ, ਛੋਟੇ ਬੱਚਿਆਂ ਦਾ ਤਕਰੀਬਨ ਵੀ 15 ਸਾਲ ਤੋਂ ਲੈ ਕੇ 22-23 ਸਾਲ ਦੇ ਤੱਕ ਕਰਵਾ ਰਹੇ ਹਾਂ ਕਿ ਜਿਹੜੇ ਕਿ ਨੌਜਵਾਨ ਅੱਜ ਸਾਡੇ ਖੇਡਾਂ ਦੇ ਮੈਦਾਨ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਸਾਡੇ ਜਿਹੜੇ ਕਿ ਗ੍ਰਾਮ ਪੰਚਾਇਤ ਪਿੰਡ ਸਮਸਪੁਰ ਨੇੜੇ ਸਮਰਾਲਾ ਜ਼ਿਲ੍ਹਾ ਲੁਧਿਆਣੇ ਦੇ ਸਰਦਾਰ ਜਸਪਾਲ ਸਿੰਘ ਜੀ ਇੱਥੇ ਦੇ ਸਰਪੰਚ ਸਾਹਿਬ, ਇਹਨਾਂ ਦੀ ਸਾਰੀ ਪੰਚਾਇਤ ਦੀ ਸਮੁੱਚੀ ਟੀਮ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇਹ ਉਪਰਾਲਾ ਕੀਤਾ ਵੀ ਤਾਂ ਕਿ ਜਿਹੜੇ ਕਿ ਅੱਜ ਆਪਾਂ ਹਰ ਜਗ੍ਹਾ ਤੇ ਗੱਲ ਸੁਣਦੇ ਹਾਂ, ਹਰ ਮੋੜ ਤੇ ਗੱਲ ਸੁਣਦੇ ਹਾਂ ਵੀ ਸਮਾਜ ਦੇ ਵਿੱਚ ਨਸ਼ਾ ਜਿਹੜਾ ਕਿ ਜ਼ਿਆਦਾ ਫੈਲ ਚੁੱਕਿਆ। ਅਸੀਂ ਉਹਨਾਂ ਦੇ ਨੱਥ ਪਾਉਣ ਵਾਸਤੇ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਕੋਈ ਨਾ ਕੋਈ ਆਪਾਂ ਗੇਮਾਂ ਕਰਾ ਕੇ ਜਾਂ ਕੁਛ ਕੋਈ ਵੀ ਆਪਾਂ ਗੱਲਬਾਤ ਕਰਕੇ ਇਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰ ਸਕੀਏ। ਇਸ ਕਰਕੇ ਆਪਾਂ ਜਿਹੜੇ ਕਿ ਸਾਡੇ ਨੇ ਮਾਵਾਂ ਦੇ ਪੁੱਤ ਨੇ, ਨੌਜਵਾਨ ਨੇ, ਸਾਡੇ ਬੱਚੇ ਨੇ, ਇਹ ਬਚ ਸਕਣ ਤਾਂ ਕਿ ਸੋਹਣੇ ਸੁਨੱਖੇ ਸਾਨੂੰ ਦਿਖਣ। ਇਹ ਅੱਜ ਬੜੇ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਮਾਜ, ਸਾਡਾ ਪੰਜਾਬ ਅੱਜ ਚੱਲ ਰਿਹਾ, ਕਿਉਂਕਿ ਉਹਨੂੰ ਬਚਾਉਣ ਵਾਸਤੇ ਉਪਰਾਲੇ ਨੇ। ਹੋਰ ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਰਾਜਨੀਤਿਕ ਕੋਈ ਲਾਹਾ ਨਹੀਂ ਹੈਗਾ ਵੀ ਰਾਜਨੀਤਿਕ ਲਾਹਾ ਲੈ ਰਹੇ, ਨਹੀਂ, ਸਮਾਜ ਨੂੰ ਸੇਧ ਦੇਣ ਵਾਸਤੇ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਹਨ।
ਇਹ ਪ੍ਰੋਗਰਾਮ ਇਕੱਲੇ ਜਿਹੜੇ ਕਬੱਡੀ ਇਹ ਹੈਗੇ ਪ੍ਰੋਗਰਾਮ ਆ, ਨਾਲੇ ਕੁਝ ਹੋਰ ਵੀ ਹੋ ਰਿਹਾ ਕਿ ਕਹਿੰਦੇ ਨਸ਼ਾ ਛੁਡਾਊ, ਉਹ ਵੀ ਸੈਮੀਨਾਰ ਵੀ ਹੋ ਰਿਹਾ ਵਾ?
ਇਹਦੇ ਵਿੱਚ ਅਸੀਂ ਨਾਲ ਇਸੇ ਤਰ੍ਹਾਂ ਗੱਲ ਕੀਤੀ ਹੈ ਮੈਂ ਪਹਿਲਾਂ ਵੀ ਕਬੱਡੀ ਟੂਰਨਾਮੈਂਟ ਅਤੇ ਯੁੱਧ ਨਸ਼ਿਆਂ ਵਿਰੁੱਧ ਸੈਮੀਨਾਰ, ਉਹ ਵੀ ਨਾਲ, ਕਿਉਂਕਿ ਜਿਹੜੇ ਕਿ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਮਾਨਯੋਗ ਸਾਡੇ ਮੈਡਮ ਐਸਐਸਪੀ ਜੋਤੀ ਯਾਦਵ ਨੇ ਜਿਹੜੇ ਕਿ ਖੰਨੇ ਤੋਂ, ਉਹ ਵੀ ਪਹੁੰਚ ਰਹੇ ਨੇ। ਸਾਡੇ ਕੈਬਨਿਟ ਮੰਤਰੀ ਨੇ ਜਿਹੜੇ ਤਰਨਪ੍ਰੀਤ ਸੌਂਦ, ਉਹ ਵੀ ਪਹੁੰਚ ਰਹੇ ਨੇ ਤੇ ਐਮਐਲਏ ਹਲਕਾ ਸਮਰਾਲੇ ਦੇ ਨੇ ਜਿਹੜੇ ਕਿ ਐਮਐਲਏ ਸਾਹਿਬ, ਉਹ ਵੀ ਪਹੁੰਚ ਰਹੇ ਨੇ। ਸਾਰਿਆਂ ਦੇ ਰਹਿਨੁਮਾਈ ਦੇ ਹੇਠ ਅਸੀਂ ਇਹ ਉਪਰਾਲਾ ਕਰ ਰਹੇ ਹਾਂ।
ਇਹ ਪ੍ਰੋਗਰਾਮ ਇਕੱਲੇ ਇੱਥੇ ਹੀ ਹੋਣਗੇ, ਹੋਰ ਵੀ ਪਿੰਡਾਂ 'ਚ ਵੀ ਹੋਣਗੇ?
ਇਹ ਜਿਵੇਂ ਕਿ ਅਸੀਂ ਪਹਿਲਾਂ ਵੀ ਇੱਥੇ ਪਿੰਡ ਸਮਸਪੁਰ ਦੇ ਵਿੱਚ ਤਕਰੀਬਨ ਮੇਰਾ ਖਿਆਲ ਵੀ 3-4 ਮਹੀਨੇ ਦੇ ਵਿੱਚ ਦੋ ਤਿੰਨ ਟੂਰਨਾਮੈਂਟ ਪਹਿਲਾਂ ਵੀ ਹੋ ਚੁੱਕੇ ਨੇ। ਇਸ ਤੋਂ ਬਾਅਦ ਵੀ ਇਹ ਲੜੀ ਸ਼ੁਰੂ ਕੀਤੀ ਆ।
ਹਾਂਜੀ।
ਕਿਉਂਕਿ ਇੱਕ ਮੈਡਮ ਆਪਣੇ ਐਸਐਸਪੀ ਸਾਹਿਬ ਨੇ ਬੜੀ ਵਧੀਆ ਨੇਚਰ ਦੇ ਨੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ, ਅਸੀਂ ਉੱਥੇ ਇਹੀ ਪ੍ਰੋਗਰਾਮ ਬਣਾਇਆ ਵੀ ਆਪਾਂ ਬੈਠ ਕੇ ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਗੇਮਾਂ ਦੇ ਵਿੱਚ ਇੱਕ ਲੈ ਜਾਈਏ ਆਪਾਂ, ਜਿਹੜੇ ਕਿ ਨਸ਼ੇ ਵੱਲ ਉਹਨਾਂ ਦਾ ਧਿਆਨ ਨਾ ਜਾਵੇ।
ਇਸ ਕਰਕੇ ਅਸੀਂ ਸ਼ੁਰੂਆਤ ਕੀਤੀ ਹੈ ਲੜੀ ਇਹ। ਇਹ ਹੁਣ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਅਸੀਂ ਕਰਾਂਗੇ, ਜਿਵੇਂ ਕਿ ਸਾਡੀ ਪੰਜਾਬ ਦੀ ਤੇ ਇੰਡੀਆ ਦੀ ਟੀਮ ਬਹੁਤ ਵੱਡੀ ਟੀਮ ਆ। ਹਰ ਜ਼ਿਲ੍ਹਿਆਂ ਦੇ ਵਿੱਚ ਮੈਂ ਮੰਨ ਲਓ ਕਹਿ ਚੁੱਕਿਆ ਜ਼ਿਲ੍ਹਾ ਪ੍ਰਧਾਨਾਂ ਨੂੰ ਵੀ ਆਪੋ ਆਪਣੇ ਹਲਕਿਆਂ ਦੇ ਵਿੱਚ ਟੂਰਨਾਮੈਂਟ ਜਾਂ ਖੇਡਾਂ ਕੋਈ ਵੀ ਗੇਮਾਂ ਕਰਾਓ।
ਤੁਸੀਂ ਕਿਹਾ ਐਮਐਲਏ ਸਾਹਿਬ ਆ ਰਹੇ, ਕਿ ਐਮਐਲਏ ਸਰਕਾਰ ਵੱਲੋਂ ਤੁਹਾਨੂੰ ਸਾਥ ਮਿਲ ਰਿਹਾ ਪੂਰਾ ਜੀ?
ਹਾਂਜੀ ਹਾਂ, ਉਹਨਾਂ ਵੱਲੋਂ ਪਤਾ ਕੀ ਗੱਲ ਆ, ਸਰਕਾਰਾਂ ਦੇ ਜਿਹੜੇ ਸਹਿਯੋਗ ਹੁੰਦੇ ਨੇ ਬਹੁਤ ਵੱਡੇ ਹੁੰਦੇ ਨੇ, ਸਰਕਾਰਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਕੰਮ ਕੀਤੇ ਜਾਂਦੇ ਨੇ। ਬਾਕੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਪਬਲਿਕ ਦੀ, ਜਿਵੇਂ ਕਿ ਹੁਣ ਇੱਥੇ ਸਾਡੇ ਪਿੰਡ ਦੀ ਪੰਚਾਇਤ ਆ ਜਾਂ ਸਾਡੇ ਭਰਾ ਸਾਰੇ ਮਤਲਬ ਇਕੱਠੇ ਹੋਏ ਨੇ ਜਾਂ ਸਾਡੀਆਂ ਭੈਣਾਂ ਨੇ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਵੱਡਾ ਸਹਿਯੋਗ ਆ। ਹਰ ਦੇ ਸਹਿਯੋਗ ਦੇ ਨਾਲ ਹੀ ਕੰਮ ਸਿਰੇ ਚੜ੍ਹਦਾ ਜਿਹੜਾ ਵੀ ਹੋਵੇ।
ਉਹਦੀ ਨੌਜਵਾਨੀ ਨੂੰ ਆਖਰੀ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਨੌਜਵਾਨੀ ਨੂੰ ਅਸੀਂ ਇਹੀ ਕਹਾਂਗੇ ਵੀ ਜੋ ਵੀ ਤੁਹਾਡੇ ਨਾਲ ਕਿਸੇ ਤਰੀਕੇ ਦੇ ਕੋਈ ਮਾੜੀ ਬੈਠਕ ਵਾਲੇ ਲੋਕ ਨੇ ਜਾਂ ਕਿਸੇ ਤਰੀਕੇ ਦੇ ਨਸ਼ੇ ਕਰਨ ਵਾਲੇ ਲੋਕ ਨੇ, ਉਹਨਾਂ ਤੋਂ ਦੂਰ ਰਹੋ। ਤੇ ਜੇਕਰ ਤੁਹਾਨੂੰ ਲੱਗਦਾ ਵੀ ਅਸੀਂ ਕੋਈ ਨਸ਼ੇ ਵਾਲਾ ਸਾਨੂੰ ਕੋਈ ਖਰਾਬ ਕਰਨਾ ਚਾਹੁੰਦਾ, ਸਾਡੇ ਨਾਲ ਕੋਈ ਸੰਪਰਕ ਕਰ ਸਕਦਾ, ਉਹਨੂੰ ਅਸੀਂ ਨਸ਼ੇ ਤੋਂ ਰਹਿਤ ਦਵਾ ਕੇ ਛੁਡਾ ਕੇ ਘਰਾਂ ਦੇ ਵਿੱਚ ਵਧੀਆ ਉਹਨਾਂ ਨੂੰ ਭੇਜ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
Thank you.
Madam, ਤੁਹਾਡਾ ਨਾਮ ਤੇ ਤੁਹਾਡਾ ਅਹੁਦਾ ਦੱਸਿਓ ਕੀ ਹੈ ਜੀ?
ਮੇਰਾ ਨਾਮ ਰਜਿੰਦਰ ਕੌਰ ਪਨਾਗ ਹੈ ਜੀ ਤੇ ਮੇਰਾ ਅਹੁਦਾ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਵੂਮਨ ਆ।
ਹਾਂਜੀ।
ਤੇ ਬਹੁਤ ਸਾਲਾਂ ਤੋਂ ਮੈਂ ਸੋਸ਼ਲ ਵਰਕ 'ਚ ਹਾਂ। ਸੋ ਮੇਰਾ ਪਰਿਵਾਰਕ ਜਿਹੜਾ ਅਹੁਦਾ ਹੈ ਉਹ ਵੀ ਇਹੀ ਹੈ ਵੀ ਮੈਂ ਸੋਸ਼ਲ ਵਰਕ ਵੱਲ ਹੀ ਤੁਰੀ ਹੋਈ ਹਾਂ। ਸੋ
ਅੱਜ ਤੁਸੀਂ ਸਮਸਪੁਰ ਪਿੰਡ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਕਬੱਡੀ ਦੇ ਟੂਰਨਾਮੈਂਟ ਹੋ ਰਿਹਾ ਵਾ ਬੱਚਿਆਂ ਦਾ ਤੇ ਨਾਲ ਨਸ਼ਾ ਛੁਡਾਊ ਸੈਮੀਨਾਰ ਵੀ ਹੋ ਰਿਹਾ?
ਜੀ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਇੱਥੇ ਦੇ ਸਰਪੰਚ ਸਰਦਾਰ ਜਸਪਾਲ ਸਿੰਘ ਜੀ ਦਾ। ਮੈਂ ਉਹਨਾਂ ਨੂੰ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਉਹਨਾਂ ਦੀ ਕਿ ਇਹੋ ਜਿਹਾ ਇਨੀਸ਼ੀਏਟਿਵ ਲਿਆ ਉਹਨਾਂ ਨੇ, ਬੱਚਿਆਂ ਦਾ ਇੱਕ ਹੌਸਲਾ ਅਫਜ਼ਾਈ ਕਰਨ ਦੇ ਲਈ ਇਹ ਟੂਰਨਾਮੈਂਟ ਜਿਹੜਾ ਲਾਇਆ ਗਿਆ ਹੈ ਔਰ ਐਦਾਂ ਦੇ ਟੂਰਨਾਮੈਂਟ ਅਸੀਂ ਆਉਣ ਵਾਲੇ ਸਮੇਂ 'ਚ ਲਾਉਂਦੇ ਹੀ ਰਵਾਂਗੇ। ਸੋ ਸਾਡਾ ਜਿਹੜਾ ਨਸ਼ਾ ਮੁਕਤੀ ਵੱਲ ਸਾਡਾ ਜਿਹੜਾ ਡਿਵੋਸ਼ਨ ਹੈਗਾ ਸਾਰੀ ਟੀਮ ਦਾ ਹੀ, ਮੇਰੀ ਹਿਊਮਨ ਰਾਈਟਸ ਦੀ, ਉਹ ਹਮੇਸ਼ਾ ਤੋਂ ਹੀ ਰਿਹਾ ਹੈ। ਸੋ ਅਸੀਂ ਉਹ ਨਸ਼ਾ ਮੁਕਤੀ ਵਾਲੇ ਸੈਮੀਨਾਰਸ ਤਾਂ ਆਲ ਟਾਈਮ ਅਸੀਂ ਲਾਉਂਦੇ ਹੀ ਰਹੇ ਹਾਂ ਤੇ ਅੱਗੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਲਾਉਂਦੇ ਹੀ ਰਵਾਂਗੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਸੋ ਸਾਡਾ ਇਹ ਜਿਹੜਾ ਉਪਰਾਲਾ ਹੈ ਸਿਰੇ ਚੜ੍ਹੇ, ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਤੇ ਹੋਰ ਨੌਜਵਾਨੀ ਨੂੰ ਜਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੀ ਜਿਹੜੀ ਸੱਭਿਅਤਾ ਹੈ ਤੇ ਆਪਣਾ ਜਿਹੜਾ ਨਸ਼ਿਆਂ ਚੋਂ ਹੈ, ਇਹ ਚੀਜ਼ਾਂ ਚੋਂ ਸਾਨੂੰ ਨਿਕਲ ਕੇ ਆਪਣੇ ਸੱਭਿਅਤਾ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਲੋਕਾਂ ਦੀ ਸੱਭਿਅਤਾ ਨੂੰ ਅਪਣਾ ਚੁੱਕੇ ਹਾਂ, ਉਹਦੇ ਕਰਕੇ ਅਸੀਂ ਕਿਤੇ ਨਾ ਕਿਤੇ ਪਛੜੇ ਜਾ ਰਹੇ ਹਾਂ। ਪੰਜਾਬ ਜਿਹੜਾ ਹੈ ਉਹ ਖਾਲੀ ਹੁੰਦਾ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir.
ਪਹਿਲਾਂ ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਸੰਸਥਾ ਵਿੱਚ ਕੀ ਅਹੁਦਾ ਜੀ?
ਮੈਂ ਸੁਨੀਤਾ, ਪੰਜਾਬ ਪ੍ਰਧਾਨ ਵਿਮਨ ਵਿੰਗਸ ਤੋਂ, Human rights association welfare ਤੋਂ। ਤੇ ਸਾਡਾ ਜਿਹੜਾ ਕਿੱਤਾ ਹੈ ਉਹ ਤੁਹਾਨੂੰ ਕਿਸੇ ਤੋਂ ਵੀ ਲੁਕਿਆ ਨਹੀਂ ਹੈ ਕਿ ਹਿਊਮਨ ਰਾਈਟਸ ਹਿਊਮਨਿਟੀ ਲਈ ਕੰਮ ਕਰ ਰਹੀ ਹੈ, ਮਨੁੱਖਾਂ ਦੇ ਅਧਿਕਾਰ ਲਈ ਕੰਮ ਕਰ ਰਹੀ ਆ। ਜਿੱਥੇ ਵੀ ਕਿਤੇ ਸਾਨੂੰ ਲੱਗਦਾ ਹੈ ਕਿ ਸਾਡੇ ਜਾਣ ਦੀ ਜ਼ਰੂਰਤ ਹੈ, ਅਸੀਂ ਜਾਂਦੇ ਹਾਂ ਔਰ ਇਸੇ ਤਰ੍ਹਾਂ ਪੂਰੀ ਟੀਮ ਵਰਕ ਕਰਦੇ ਹਾਂ। ਸਾਡੀ ਵੂਮਨਸ ਵਿੰਗ ਔਰ ਜੈਂਟਸ ਦੀ ਵੀ ਤੁਹਾਡੇ ਸਾਹਮਣੇ ਟੀਮ, ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਗੁਰਦੀਪ ਸਿੰਘ ਮਦਨ ਜੀ, ਤੇ ਹਮੇਸ਼ਾ ਹੀ ਵਧੀਆ ਵਧੀਆ ਉਪਰਾਲੇ ਕਰਦੇ ਨੇ। ਉਸੇ ਉਪਰਾਲੇ ਦੌਰਾਨ ਅੱਜ ਇਹ ਐਡਾ ਵਧੀਆ ਪ੍ਰੋਗਰਾਮ ਇੱਥੇ ਉਲੀਕਿਆ ਗਿਆ ਹੈ ਸਰਪੰਚ ਸਾਹਿਬ ਦੀ ਰਹਿਨੁਮਾਈ ਹੇਠ, ਤੇ ਐਸਐਸਪੀ ਜਿਹੜੇ ਸਾਡੇ ਇੱਥੋਂ ਦੇ ਮੈਡਮ ਨੇ, ਉਹ ਸਾਡਾ ਬਹੁਤ ਸਹਿਯੋਗ ਕਰ ਰਹੇ ਨੇ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ।
ਓਕੇ, ਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਕਿ ਨਹੀਂ?
ਹਾਂਜੀ, ਯੂਥ ਨੂੰ ਹਮੇਸ਼ਾ ਹੀ ਅਸੀਂ ਦੇਖੋ ਆਪਣੇ ਮੰਚ ਤੋਂ ਹਮੇਸ਼ਾ ਹੀ ਮੈਸੇਜ ਦਿੰਦੇ ਆ ਕਿ ਜੋ ਯੂਥ ਇਸ ਪੰਜਾਬ ਨੂੰ ਹੁਣ ਬਦਲਣ ਦਾ ਜਿਹੜਾ ਟੀਚਾ ਹੈ, ਦੇਖੋ ਬਜ਼ੁਰਗ ਇੰਨਾ ਨਹੀਂ ਕਰ ਸਕਦੇ, ਉਹ ਯੂਥ ਹੀ ਕਰ ਸਕਦਾ ਹੈ। ਜਿਹੜਾ ਵੀ ਸਾਡੇ ਪੰਜ ਦਰਿਆਵਾਂ ਦੀ ਕਿਹਾ ਜਾਂਦਾ ਸੀਗਾ, ਹੁਣ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗ ਰਿਹਾ, ਉਹਨੂੰ ਦੂਰ ਕਰ ਸਕਦਾ ਤਾਂ ਯੂਥ ਕਰ ਸਕਦਾ। ਅੱਜ ਛੋਟੇ ਛੋਟੇ ਬੱਚਿਆਂ ਦਾ ਵੀ ਸਾਡੇ ਇੱਥੇ ਮੈਚ ਹੈ, ਛੋਟੇ ਛੋਟੇ ਬੱਚਿਆਂ ਨੂੰ ਮਿਲੇ ਆ, ਉਹਨਾਂ ਦੇ ਵਿੱਚ ਇੱਕ ਉਮੰਗ ਹੈ ਜਿੱਤਣਾ, ਜਿੱਤ ਮਤਲਬ ਜਦੋਂ ਇੱਕ ਬੱਚਾ ਕੰਪੀਟੀਸ਼ਨ 'ਚ ਆਉਂਦਾ ਹੈ, ਉਹਨੂੰ ਕੁਝ ਕਰ ਗੁਜ਼ਰਨ ਦੀ, ਕੁਝ ਕਰਨ ਦੀ ਆਪਣੇ ਅੰਦਰ ਹਿੰਮਤ ਦੇਣ ਦਾ ਸਾਡਾ ਇੱਕ ਟੀਚਾ ਹੈ। ਅਸੀਂ ਛੋਟੇ ਬੱਚਿਆਂ ਤੋਂ, ਯੂਥ ਤੋਂ ਹੁੰਦੇ ਹੋਏ ਬਜ਼ੁਰਗਾਂ ਤੱਕ ਜਾਣਾ ਹੈ ਕਿ ਉਹਨਾਂ ਦੀ ਜਿਹੜੀ ਸਾਡੀ ਪਹਿਲਾਂ ਦੀ ਪੰਜਾਬ ਦੀ, ਜਿਹੜਾ ਸਾਡਾ ਪਹਿਲਾਂ ਪੰਜਾਬ ਸੀ, ਰੰਗਲਾ ਪੰਜਾਬ ਜਿਹਨੂੰ ਕਹਿੰਦੇ ਸੀ, ਉਹੀ ਪੰਜਾਬ ਸਾਡਾ ਸਾਨੂੰ ਦੁਬਾਰਾ ਮਿਲੇ, ਸਾਨੂੰ ਦੁਬਾਰਾ ਦੇਖੇ ਔਰ ਸਾਡੀ ਆਉਣ ਵਾਲੀ ਪੀੜ੍ਹੀਆਂ ਨਸ਼ਾ ਮੁਕਤ ਸਾਡਾ ਪੰਜਾਬ ਦੇਖਣ।
ਬਹੁਤ ਬਹੁਤ ਧੰਨਵਾਦ ਜੀ। ਚਲੋ ਹਾਂਜੀ ਬਾਈ ਜੀ, ਪਹਿਲਾਂ ਆਪਣਾ ਨਾਮ ਦੱਸਿਓ ਤੇ ਤੁਹਾਡਾ ਪਿੰਡ।
ਮੇਰਾ ਨਾਮ ਹੈ ਜੀ ਸਰਦਾਰ ਹਰਬੰਸ ਸਿੰਘ ਜੀ, ਸੈਕਟਰੀ ਪਿੰਡ ਸਮਸਪੁਰ।
ਠੀਕ ਹੈ ਜੀ।
ਜੋ ਵੀ ਪ੍ਰੋਗਰਾਮ ਹੁੰਦਾ ਹੈ, ਉਹ ਇਸ ਦਿਨ ਜੋ ਜ਼ਿੰਮੇਵਾਰੀਆਂ ਦਿੱਤੀਆਂ ਮੈਂ ਨਿਭਾਉਣਾ।
ਤੁਸੀਂ ਇੱਕ ਸੈਕਟਰੀ, ਤੁਹਾਡੀ ਜ਼ਿੰਮੇਵਾਰੀ ਬਹੁਤ ਹੁੰਦੀਆਂ ਨੇ।
ਹਾਂਜੀ, ਹਾਂਜੀ।
ਤੁਹਾਨੂੰ ਕੀ ਲੱਗਦਾ ਜਿਹੜਾ ਆਹ ਪ੍ਰੋਗਰਾਮ ਹੋ ਰਿਹਾ, ਇਹ ਕਿਹਦੀ ਬਦੌਲਤ ਹੋ ਰਿਹਾ, ਕਿਹਦੇ ਉਦਮ ਸਦਕਾ ਹੋ ਰਿਹਾ?
ਸਾਨੂੰ ਜਦੋਂ ਵੀ ਇਹ ਪੰਜਾਬ ਰਾਈਟ ਐਸੋਸੀਏਸ਼ਨ ਦਾ ਸੱਦਾ ਮਿਲਿਆ, ਅਸੀਂ ਉਸ ਨੂੰ ਮੁੱਖ ਰੱਖਦੇ ਅਸੀਂ ਕਈ ਉਸ ਦਿਨ ਤੋਂ ਤਿਆਰੀਆਂ ਕਰ ਰਹੇ ਹਾਂ। ਸਾਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੋਈ ਹੈ ਕਿ ਇੱਕ ਬਹੁਤ ਇੱਕ ਵਧੀਆ ਸਾਡੇ ਵਿੱਚ ਉਹ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਜਿਹੜੀਆਂ ਕਿ ਸਾਨੂੰ ਕੁਝ ਸੇਧ ਦੇਣਗੀਆਂ, ਕਿਉਂਕਿ ਜੋ ਪ੍ਰੋਗਰਾਮ ਚੱਲਿਆ ਹੈ ਨਸ਼ਿਆਂ ਦਾ, ਇਹ ਬਹੁਤ ਜ਼ਿਆਦਾ ਹੈ। ਅਸੀਂ ਬੱਚਿਆਂ ਨੂੰ ਖੇਡਾਂ ਨੂੰ ਉਤਸ਼ਾਹ ਦਿੰਦੇ ਹਾਂ, ਨਸ਼ਿਆਂ ਤੋਂ ਰੋਕਦੇ ਹਾਂ, ਪਰ ਸਾਨੂੰ ਜਦੋਂ ਕੋਈ ਇਸ ਚੀਜ਼ ਦੀ ਸਾਨੂੰ ਐਸੋਸੀਏਸ਼ਨ ਵੱਲੋਂ ਹੀ ਸਾਨੂੰ ਇੱਕ ਸਪੋਰਟ ਮਿਲੀ ਹੈ, ਸਾਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ।
ਤੇ
ਜਿਵੇਂ ਹੁਣ ਸਾਡੇ ਕੌਮੀ ਪ੍ਰਧਾਨ ਜੀ ਆਏ ਹੋਏ ਨੇ, ਗੁਰਦੀਪ ਸਿੰਘ ਜੀ ਪ੍ਰਧਾਨ ਸਾਹਿਬ, ਸਾਨੂੰ ਹੋਰ ਕੁਛ ਇਹ ਤੋਂ ਕੀ ਚਾਹੀਦਾ? ਇਹ ਜੇ ਸਾਡੇ ਤਰਨਪ੍ਰੀਤ ਸਿੰਘ ਸੌਂਹ ਜੀ ਕੈਬਨਿਟ ਮੰਤਰੀ ਆ ਰਹੇ ਨੇ, ਕਿਉਂਕਿ ਇਹ ਜਿਹੀਆਂ ਸ਼ਖਸੀਅਤਾਂ ਬੜੇ ਉਪਰਾਲੇ ਨਾਲ ਆਉਂਦੀਆਂ ਨੇ। ਸਾਨੂੰ ਤਾਂ ਬਹੁਤ ਹੀ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਨਗਰ ਨੂੰ ਇੱਕ ਉਤਸ਼ਾਹ ਮਿਲ ਰਿਹਾ ਹੈ।
ਇਹ ਕਿੰਨਵਾਂ ਟੂਰਨਾਮੈਂਟ ਹੋ ਰਿਹਾ ਤੁਹਾਡੇ ਪਿੰਡ 'ਚ?
ਸਾਡੇ ਪਿੰਡ ਇਸ ਸਾਲ ਦੇ ਵਿੱਚ ਹੀ ਤਿੰਨ ਟੂਰਨਾਮੈਂਟ, ਕਿਉਂਕਿ ਸਮਾਂ ਨਹੀਂ ਸੀ ਇੰਨਾ, ਤੇ ਸਾਨੂੰ ਸਮਾਂ, ਤਿੰਨ ਕਬੱਡੀ ਕੱਪ ਕਰਵਾਏ ਨੇ ਅਸੀਂ। ਆਹ ਹੁਣੇ ਥੋੜਾ ਟਾਈਮ ਪਿਛਲੇ ਮਹੀਨੇ ਦੀ ਗੱਲ ਹੈ।
ਇਹ ਸਾਰੇ ਓਪਨ ਹੋਏ, ਕਿਵੇਂ ਹੋ ਰਹੇ? ਓਪਨ ਹੋ ਰਹੇ ਸਾਰੇ ਕਬੱਡੀ ਕੱਪ ਹੋ ਰਹੇ ਜੀ।
ਸਾਰੇ ਓਪਨ ਕਬੱਡੀ ਕੱਪ ਹੋਏ। ਹਾਂਜੀ, ਜਿਹਦੇ ਵਿੱਚ ਲੱਖ ਤੱਕ ਸਾਡੇ ਇਨਾਮ ਸੀਗੇ। ਵਾਲੀਬਾਲ ਦਾ ਹੋਇਆ, ਉਹ ਅਲੱਗ ਹੁੰਦਾ ਹੈ। ਪਰ ਅਸੀਂ ਬਹੁਤ ਹੀ ਖੇਡਾਂ ਤਾਂ ਬਹੁਤ ਉਤਸ਼ਾਹ ਦਿੰਦੇ ਹਾਂ। ਮੈਂ ਸਪੋਰਟਸ ਕਲੱਬ ਦਾ ਵੀ ਸੈਕਟਰੀ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਹੋਰ ਤੁਸੀਂ ਯੂਥ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ, ਜੋ ਸਾਡੇ ਵਿੱਚ ਇਸ ਟਾਈਮ ਮਹਾਨ ਸ਼ਖਸੀਅਤਾਂ ਪਹੁੰਚੇ, ਮੈਡਮ ਜੀ ਪਹੁੰਚੇ ਨੇ, ਆਪਣੇ ਸੁਨੀਤਾ ਜੀ, ਹਾਂਜੀ, ਇਹਨਾਂ ਨੇ ਉਪਰਾਲੇ ਬਾਰੇ ਦੱਸਿਆ, ਸਾਨੂੰ ਤਾਂ ਹੋਰ ਕੀ ਚਾਹੀਦਾ? ਇੱਕ ਸੇਧ ਹੈ ਸਾਡੇ ਇਨਸਾਨ, ਨੌਜਵਾਨ ਪੀੜ੍ਹੀ ਨੂੰ ਮਿਲਦੀ ਹੈ, ਨਗਰ ਨਿਵਾਸੀਆਂ ਨੂੰ ਮਿਲੂਗੀ। ਉਪਰਾਲਾ ਸਾਡੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹ ਜਿਹਾ ਪ੍ਰੋਗਰਾਮ ਉਹਨਾਂ ਨੇ ਕਰਵਾਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।